ਜੈ ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਦੋਵੇਂ ਮੁੱਠੀਆਂ ਬੰਦ ਕਰਕੇ, ਦੋਵੇਂ ਮੁੱਠੀਆਂ ਬੰਦ ਕਰ ਲਓ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਮੈਂ ਆਪਣੇ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ, ਜਿਹੜਾ ਕਿ ਮੇਰੇ ਕੋਲ ਅੱਜ ਸ਼ਬਦ ਨਹੀਂ ਕਿ ਮੈਂ ਆਪਣੇ ਛੋਟੇ ਭਰਾਵਾਂ ਦਾ, ਯੂਥ ਦਾ ਕਿਵੇਂ ਧੰਨਵਾਦ ਕਰਾਂ। ਮੈਂ ਅੱਜ ਇਹ ਗੱਲ ਕਹਿ ਸਕਦਾ ਵੀ ਜਿਹੜੀ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਮਰਦੇ ਦਮ ਤੱਕ, ਮਰਦੇ ਦਮ ਤੱਕ ਮੈਂ, ਜਦ ਤੱਕ ਮੇਰੇ ਸਾਂਸ ਹੈ, ਮੈਂ ਆਪਣੇ ਛੋਟੇ ਭਰਾਵਾਂ ਦੀ ਤੇ ਹਲਕਾ ਰਾਜਪੁਰਾ ਦੀ ਸੇਵਾ ਕਰਦਾ ਰਹੂੰਗਾ। ਤੁਹਾਡੇ ਨਾਲ ਵਾਅਦਾ।
ਸ਼੍ਰੀ ਜਗਦੀਸ਼ ਕੁਮਾਰ ਜੱਗਾ, ਸ਼੍ਰੀ ਜਗਦੀਸ਼ ਕੁਮਾਰ ਜੱਗਾ।
ਤੇ ਇਹ ਜਨਤਾ ਪਾਰਟੀ ਦੀ ਜਿੱਤ ਹੋਗੀ। ਮੈਂ ਇਹ ਕਹਿ ਸਕਦਾ, ਜਿੱਥੇ ਨੌਜਵਾਨਾਂ ਦਾ ਉਹ ਰੁਖ ਹੋ ਜਾਵੇ, ਪੂਰੀ ਸਰਕਾਰ ਪੱਕੀ ਹੈ। ਇਹ ਮੇਰਾ ਅੱਜ ਦਾਅਵਾ ਹੈ।
ਸਾਡੇ ਬਹੁਤ ਹੀ ਸਤਿਕਾਰਯੋਗ ਚਿੰਕੀ ਸਹਿਜੜਾ ਜੀ, ਉਹ ਵੀ ਆਪਣੇ ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ। ਚਿੰਕੀ ਸਹਿਜੜਾ ਜੀ।
ਅੱਜ ਜਿਹੜਾ ਤੁਹਾਡੇ 'ਚ ਜੋਸ਼ ਹੈ, ਮੇਰੇ ਕੋਲ ਸ਼ਬਦ ਨਹੀਂ ਵੀ ਮਤਲਬ ਕਿ ਤੁਹਾਡੀ ਕਿੰਨੀ ਕੁ ਤਾਰੀਫ ਕਰਾਂ। ਦੂਜੀ ਗੱਲ ਦੇਖੋ, ਸਾਰੇ ਨੌਜਵਾਨ ਤੁਸੀਂ ਵੱਧ ਚੜ੍ਹ ਕੇ ਆਏ ਹੋ, ਆਪਾਂ ਲਾਸਟ ਤੱਕ ਜਾਣਾ ਹੈ। ਆਪਣਾ
ਡਾਕਟਰ ਪ੍ਰਵੀਨ ਸੂਰਿਆਵੰਸ਼ੀ ਜੀ,
ਜਿਹੜੇ ਮੱਥਾ ਟੇਕ ਕੇ ਫਿਰ ਵਾਪਸ ਜਾਣਾ ਹੈ। ਸਾਰਿਆਂ ਨੇ
ਸਾਥੀਆਂ ਸਮੇਤ ਪਹੁੰਚੇ ਨੇ।
ਜਿਹੜਾ ਆਪਣਾ ਰੂਟ ਹੈ।
ਹੈਲੋ ਹੈਲੋ, ਮੈਂ ਸਾਰੇ ਹੀ ਨੌਜਵਾਨ ਸਾਥੀਆਂ ਨੂੰ ਬੇਨਤੀ ਕਰਦਾ, ਸੱਚ ਮੰਗਦਾ ਆਪਣਾ ਪੰਜਾਬ, ਬੜੇ ਅਨੁਸ਼ਾਸਨਿਕ ਤਰੀਕੇ।
ਰੂਟ ਪਤਾ ਆਪਣਾ? ਇੱਥੋਂ ਚੱਲ ਰਹੇ ਆ, ਇੱਥੋਂ ਤੋਂ ਆਪਾਂ ਐਮਐਲਏ ਰੋਡ ਤੇ ਬਾਜ਼ਾਰ ਵਿੱਚੋਂ ਨਿਕਲਦੇ ਹਾਂ, ਸਿੰਘ ਸਭਾ ਰੋਡ ਤੇ, ਆਪਣਾ ਸਰਲਾ ਰੋਡ ਤੇ ਪਹੁੰਚ ਕੇ ਆਪਾਂ ਖੇੜਾ ਨਗਰ ਖੇੜਾ ਇੱਥੇ ਸਮਾਪਤ ਕਰਨਾ ਆਪਾਂ ਉੱਥੇ ਮੱਥਾ ਟੇਕ ਕੇ। ਤੇ ਐ ਨਾ ਹੋਵੇ ਵੀ ਆਪਾਂ ਹਾਜ਼ਰੀ ਲਾ ਕੇ ਲੰਘ ਜਾਈਏ।
ਨਗਰ ਖੇੜਾ ਪੁਰਾਣਾ ਰਾਜਪੁਰਾ।
ਹਾਜ਼ਰੀ ਲਾ ਕੇ ਤਾਂ ਨਹੀਂ ਲੰਘੋਗੇ? ਚਲੋਗੇ ਲਾਸਟ ਤੱਕ ਨਾ? ਅੱਜ ਹੀ। ਅੱਛਾ, ਦੂਜੀ ਗੱਲ ਸੁਣ ਲਓ, ਕਿਸੇ ਕੋਲ ਡਰਨ ਦੀ ਲੋੜ ਨਹੀਂ ਲੰਡੀ ਬੂਚੀ ਕੋਲ। ਜਦ ਤੱਕ ਤੁਹਾਡਾ ਭਰਾ ਬੈਠਾ ਹੈ, ਕਿਸੇ ਕੋਲੋਂ ਡਰਨ ਦੀ ਲੋੜ ਨਹੀਂ। ਤੇ 4 ਤਰੀਕ ਨੂੰ ਆਪਣੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਰਹੀ ਹੈ, 5 ਤਰੀਕ ਨੂੰ ਲੰਡੀ ਸਰਕਾਰ ਤੋੜ ਚਾ ਦਾਂਗੇ।
ਸ਼੍ਰੀ ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ, ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ, ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ, ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ, ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ, ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ। ਸਾਡੇ ਵਿਚਕਾਰ
ਭਾਰਤੀ ਜਨਤਾ ਪਾਰਟੀ
ਜਿੰਦਾਬਾਦ। ਮਨੂ ਜੀ, ਮਨੂ ਭਾਰਦਵਾਜ ਜੀ ਆਪਣੇ
ਸਵਾਦ ਨਹੀਂ ਆਇਆ, ਸਵਾਦ ਨਹੀਂ ਆਇਆ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਮਹਾਰਾਣੀ ਪ੍ਰਨੀਤ ਕੌਰ, ਮਹਾਰਾਣੀ ਪ੍ਰਨੀਤ ਕੌਰ,
ਗੋਲਡੀ ਲਾਡੀ ਕਿਸ਼ੋਰ ਜੀ ਤੇ ਬਖਸ਼ ਰਾਜਪੁਰੀਆ ਜੀ ਆਪਣੇ ਵੱਡੇ ਕਾਫਲੇ ਨਾਲ ਸਾਡੇ ਵਿਚਕਾਰ ਪਹੁੰਚੇ ਨੇ।
ਨੌਜਵਾਨ ਸ਼ਕਤੀ। ਯਾਰ ਰੋਜ਼ ਜ਼ੋਰ ਦੇ ਯਾਰ, ਸਵਾਦ ਨਹੀਂ ਆ ਰਿਹਾ। ਨੌਜਵਾਨ ਸ਼ਕਤੀ, ਨੌਜਵਾਨ ਸ਼ਕਤੀ, ਨੌਜਵਾਨ ਸ਼ਕਤੀ।
ਸ਼੍ਰੀ ਜਗਦੀਸ਼ ਕੁਮਾਰ ਜੱਗਾ ਜਿੰਦਾਬਾਦ, ਜਿੰਦਾਬਾਦ, ਜੱਗਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਆਨੰਦ ਅਰਪਿਤ ਜੀ ਆਨੰਦ ਕਲੋਨੀ ਤੋਂ ਆਪਣੇ ਬਹੁਤ ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ। ਅਰਪਿਤ ਜੀ ਆਨੰਦ ਕਲੋਨੀ ਤੋਂ ਬੜੇ ਵੱਡੇ ਕਾਫਲੇ ਦੇ ਨਾਲ ਪਹੁੰਚੇ ਨੇ। ਉਹਨਾਂ ਦਾ ਵੀ ਅਸੀਂ ਇੱਥੇ ਪਹੁੰਚਣ ਤੇ ਸ਼੍ਰੀ ਜਗਦੀਸ਼ ਕੁਮਾਰ ਜੱਗਾ ਜੀ ਵੱਲੋਂ welcome ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ। ਪਰਮ ਆਨੰਦ ਕਲੋਨੀ ਜੀ, ਪਰਮ ਜੀ ਆਨੰਦ ਕਲੋਨੀ ਤੋਂ ਵੀ ਆਪਣੇ ਕਾਫਲੇ ਦੇ ਨਾਲ, ਕੈਲੀ ਜੀ ਉਹ ਵੀ ਪਹੁੰਚੇ ਨੇ, ਪਰਸ਼ੋਤਮ ਕੁਮਾਰ ਜੀ ਸਾਡੇ ਵਿਚਕਾਰ ਉਹ ਵੀ ਪਹੁੰਚੇ ਨੇ।
ਜਸ਼ਨ ਕੱਪੜ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਹੈਪੀ ਜੀ, ਰਾਜਨ ਜੀ ਸਾਡੇ ਵਿਚਕਾਰ ਪਹੁੰਚੇ ਨੇ। ਕੈਲੀ ਜੀ,
ਭਾਜਪਾ ਇਲਾਕਾ ਪ੍ਰਭਾਰੀ ਰਾਜਪੁਰਾ ਜਗਦੀਸ਼ ਜੱਗਾ ਵੱਲੋਂ ਅੱਜ ਲੋਕ ਸਭਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਇੱਕ ਵੱਡੀ ਮੋਟਰਸਾਈਕਲ ਰੈਲੀ ਦਾ ਆਯੋਜਨ ਕੀਤਾ, ਜਿਹਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਨੌਜਵਾਨ ਆਪਣੇ ਮੋਟਰਸਾਈਕਲਾਂ, ਬਾਈਕਾਂ ਦੇ ਉੱਤੇ ਸ਼ਾਮਿਲ ਹੋਏ। ਬਾਜ਼ਾਰਾਂ ਵਿੱਚ ਪਹੁੰਚਣ ਤੇ ਜਗਦੀਸ਼ ਜੱਗਾ ਦਾ ਇਲਾਕੇ ਦੇ ਲੋਕਾਂ ਵੱਲੋਂ ਜ਼ੋਰਦਾਰ ਸਵਾਗਤ ਕੀਤਾ ਗਿਆ।
ਜਗਦੀਸ਼ ਕੁਮਾਰ ਜੱਗਾ, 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 ਜਗਦੀਸ਼ ਕੁਮਾਰ ਜੱਗਾ।
ਦੇਰ ਸ਼ਾਮ ਬੀਜੇਪੀ ਦਫ਼ਤਰ ਤੋਂ ਸ਼ੁਰੂ ਹੋਈ ਬਾਈਕ ਮਾਰਚ ਸ਼ਾਮ ਨੂੰ ਨਗਰ ਖੇੜਾ ਪੁਰਾਣਾ ਰਾਜਪੁਰਾ ਵਿੱਚ ਜਾ ਕੇ ਸਮਾਪਤ ਹੋਇਆ।
ਪ੍ਰਧਾਨ ਜੀ, ਅੱਜ ਤੁਸੀਂ ਰੋਡ ਸ਼ੋਅ ਕਰ ਰਹੇ ਹੋ, ਜਾਣਕਾਰੀ ਦਿਓ।
ਅੱਜ ਅਸੀਂ ਯੂਥ ਬਾਈਕ ਰੈਲੀ ਭਾਰਤੀ ਜਨਤਾ ਪਾਰਟੀ ਵਾਸਤੇ ਕੱਢੀ ਹੈ, ਜਿਹੜਾ ਕਿ ਤੁਸੀਂ ਦੇਖ ਰਹੇ ਹੋ ਹਜ਼ਾਰਾਂ ਦੀ ਗਿਣਤੀ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਵਿੱਚ ਨੌਜਵਾਨ ਇੱਥੇ ਪਹੁੰਚੇ ਨੇ। ਤੇ ਮੈਂ ਇਹ ਗੱਲ ਕਹਿ ਸਕਦਾ, ਜਿਹੜੀ ਪਹਿਲਾਂ ਸਰਕਾਰ ਆਈ ਹੈ, ਉਹ ਨੌਜਵਾਨ ਲੈ ਕੇ ਆਏ ਸੀਗੇ, ਤੇ ਅੱਜ ਇਹ ਸੰਕੇਤ ਨੇ ਨੌਜਵਾਨਾਂ ਨੇ ਦੇ ਦਿੱਤੇ ਆ ਰਾਜਪੁਰਾ 'ਚ ਵੀ ਭਾਰਤੀ ਜਨਤਾ ਪਾਰਟੀ ਮਹਾਰਾਣੀ ਪ੍ਰਨੀਤ ਕੌਰ ਰਾਜਪੁਰਾ ਤੋਂ ਤੇ ਜ਼ਿਲ੍ਹਾ ਪਟਿਆਲਾ ਤੋਂ ਸਭ ਤੋਂ ਵੱਡੀ ਲੀਡ ਨਾਲ ਜਿੱਤ ਰਹੀ ਹੈ।
ਕੀ ਸਮਝਦੇ ਹੋ ਜਿਹੜੀ ਮਹਾਰਾਣੀ ਲਹਿਰ ਜਿਹੜੀ ਭਾਜਪਾ ਚੱਲ ਰਹੀ ਹੈ?
ਇਹ ਜਿਹੜੀ ਲਹਿਰ ਹੈ, ਇਹ ਸਾਰੀ ਭਾਰਤੀ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਨੀਤੀਆਂ ਕਾਰਨ ਇਹ ਲਹਿਰ ਚੱਲ ਰਹੀ ਹੈ। ਤੇ ਮੈਂ ਗਰੰਟੀ, 100% ਗਰੰਟੀ ਕਹਿ ਸਕਦਾ ਵੀ ਅਸੀਂ ਭਾਰਤੀ ਜਨਤਾ ਪਾਰਟੀ ਪੰਜਾਬ ਵਿੱਚ 13 ਦੇ 13 ਸੀਟਾਂ ਜਿੱਤ ਰਹੀ ਹੈ।
ਅੱਜ ਦੀ ਰੈਲੀ ਬਾਰੇ ਜਾਣਕਾਰੀ ਦਿਓ, ਕਿੱਥੋਂ ਸ਼ੁਰੂ ਹੋਏਗੀ, ਕਿੱਥੇ ਜਾਏਗੀ?
ਅੱਜ ਅਸੀਂ ਆਪਣੇ ਦਫ਼ਤਰ ਤੋਂ ਸ਼ੁਰੂ ਕਰ ਰਹੇ ਹਾਂ ਤੇ ਸਾਡੀ ਨਗਰ ਲਾਸਟ ਅਸੀਂ ਨਗਰ ਖੇੜਾ ਤੇ ਮੱਥਾ ਟੇਕ ਕੇ ਸਮਾਪਤੀ ਕਰਾਂਗੇ। ਬਾਜ਼ਾਰਾਂ ਵਿੱਚੋਂ ਹੁੰਦੇ ਜਾਵਾਂਗੇ ਤੇ ਬਾਕੀ ਤੁਸੀਂ ਸਾਡੇ ਨਾਲ ਚਲੋ, ਦੇਖਦੇ ਹੀ ਰਹੋਗੇ। ਤੇ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਦਾ ਮੈਂ ਧੰਨਵਾਦ ਕਰਦਾ ਵੀ ਜਿਹੜਾ ਕਿ ਇੰਨੀ ਵੱਡੀ ਗਿਣਤੀ ਵਿੱਚ ਅੱਜ ਨੌਜਵਾਨਾਂ ਨੇ ਸਾਡਾ ਸਾਥ ਦਿੱਤਾ।
ਜਗਦੀਸ਼ ਕੁਮਾਰ।